ਹਾਂਜੀ ਮਿੱਤਰੋ, ਅੱਜ ਤੁਹਾਡੇ ਵਾਸਤੇ ਆਪਾਂ ਤਿੰਨ ਨਵੇਂ tractor ਲੈ ਕੇ ਆਇਆਂਗੇ, New holland ਤੇ koboto ਤੇ farm tractor ਸੱਠ ਪਚਵੰਜਾ।
ਸੱਠ
ਤੇ ਇਹ tractor ਬਾਈ ਲਾਡੀ ਕੋਲ ਖੜੇ ਨੇ, ਜਿਨ੍ਹਾਂ ਦੀ ਕੀ ਹੰਡਿਆਏ ਸ਼ੋਰੂਮ ਬਣਿਆ ਹੋਇਆਗਾ। ਤੁਸੀਂ ਆਪਾਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਐਡਰੈਸ ਵੀ ਦੱਸ ਦਾਂਗੇ। ਤੇ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਕੋਲ tractor ਖੜਾਗਾ New holland ਛੱਤੀ ਤੀਹ। ਇਸ ਬਾਰੇ tractor ਬਾਰੇ ਆਪਾਂ ਗੱਲ ਕਰ ਲੈਂਦੇ ਹੈਗੇ। ਬਹੁਤ ਹੀ ਘੈਂਟ ਕੰਡੀਸ਼ਨ ਦੇ ਵਿੱਚ tractor ਆ, ਸਾਫ ਸੁਥਰਾ tractor ਆ। ਪਹਿਲਾਂ ਜੀ ਇਹਦਾ ਨੰਬਰ ਦੱਸੋ, ਕਿੱਥੋਂ ਦਾ ਨੰਬਰ ਆ?
ਪੰਜਾਬ ਨੰਬਰ ਹੈ ਜੀ, ਪੀ ਬੀ ਛਿਹੱਤਰ,
ਠੀਕ ਹੈ, ਤੇ ਗੱਲ ਕਰ ਲਈ ਆਪਾਂ ਹੁਣ ਇਹਦੇ ਮਾਡਲ ਦੀ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ, ਤੇ ਮਗਰਲੇ ਟਾਇਰ ਵੀ ਤੁਸੀਂ ਵੇਖ ਸਕਦੇ ਹੋ, ਸਾਰੇ ਟਾਇਰ ਮਿੱਤਰੋ ਨਾਲ ਦੇ ਨੇ ਤੇ ਸਾਈਡ ਗੇਅਰ ਦੇ ਵਿੱਚ।
ਸਾਰੇ ਟਾਇਰ ਨਾਲ ਦੇ ਜੀ।
ਤੇ ਬਾਕੀ ਆਪਾਂ ਜੀ ਹੁਣ ਇਸ tractor ਦਾ ਮਾਡਲ ਦੱਸ ਦਿਓ ਪਹਿਲਾਂ ਕਿੰਨਾ।
ਮਾਡਲ ਦੋ ਹਜ਼ਾਰ ਅਠਾਰਾਂ ਜੀ।
ਠੀਕ ਹੈ ਜੀ, ਤੇ ਹੁਣ ਇੰਜਨ ਗੇਅਰ ਪੱਖੋਂ ਕਿਵੇਂ ਇਹ?
ਓਕੇ ਜੀ, ਓਕੇ ਇੰਜਨ ਗੇਅਰ ਦਾ।
ਸਾਰਾ ਮਿੱਤਰੋ tractor ਇੰਜਨ ਗੇਅਰ ਪੱਖੋਂ ਓਕੇ ਹੈਗਾ, ਬਹੁਤ ਵਧੀਆ ਕੰਡੀਸ਼ਨ ਪਈ ਹੈਗੀ। ਤੇ ਇਹਦੀ ਗੱਲ ਕਰ ਲਈ ਜੀ ਆਪਾਂ ਡਿਮਾਂਡ ਦੀ, ਕਿੰਨੀ ਡਿਮਾਂਡ ਕੀਤੀ ਗਈ ਹੈ?
ਇਹਦੀ ਛੇ ਲੱਖ ਅੱਸੀ ਹਜ਼ਾਰ ਰੁਪਏ।
ਠੀਕ ਹੈ ਜੀ ਮਿੱਤਰੋ, ਤੇ ਛੇ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਕੀਤੀ ਗਈ ਹੈ ਤੇ ਮੌਕੇ ਤੇ ਵਧੀਆ ਮਾਨਤਾਨ ਵੀ ਕਰ ਦੇਣਗੇ ਬਾਈ ਤੇ ਡਿਸਕਾਊਂਟ ਵੀ ਵਧੀਆ ਦੇ ਦੇਣਗੇ। ਤੇ ਅੱਗੇ ਆਪਾਂ tractor ਦੀ ਗੱਲ ਕਰ ਲੈਂਦੇ ਹਾਂ koboto tractor. ਤੁਸੀਂ ਇਹਦੀ ਲੁੱਕ ਵੇਖ ਸਕਦੇ ਹੋ, ਇਹਦਾ ਸਲੈਂਸਰ ਦੇਖ ਸਕਦੇ ਹੋ। ਪਹਿਲਾਂ ਤਾਂ ਮਿੱਤਰੋ ਤੁਸੀਂ ਇਹਦੀ ਫਾਈਬਰ ਦੀ ਛਤਰੀ ਲੱਗੀ ਵੇਖ ਸਕਦੇ ਹੋ। ਪਹਿਲਾਂ ਤੁਸੀਂ ਲਾਈਟਾਂ ਵੇਖੋ, ਕਿੰਨੀਆਂ ਸੋਹਣੀਆਂ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ, ਹੂਟਰ ਵਗੈਰਾ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਗਾ ਤੇ ਸਾਰਾ tractor ਵਧੀਆ ਓਰੀਜਨਲ tractor ਹੈਗਾ ਤੇ ਪ੍ਰੈਸ਼ਰ ਸਟੀਅਰਿੰਗ ਲੱਗਿਆ ਹੋਇਆ ਹੈਗਾ। ਤੁਸੀਂ ਵੇਖ ਸਕਦੇ ਹੋ, ਬਹੁਤ ਘੈਂਟ ਕੰਡੀਸ਼ਨ ਦੇ ਵਿੱਚ ਇਹ tractor ਪਿਆ ਗਾ। ਤੇ ਮਿੱਤਰੋ ਹੁਣ ਆਪਾਂ ਗੱਲ ਕਰ ਲੈਂਦੇ ਆ, ਇਹ ਬਾਈ ਪੰਜਾਬ ਨੰਬਰ ਆ?
ਪੰਜਾਬ ਨੰਬਰ ਹੈ, ਦੋ ਹਜ਼ਾਰ ਬਾਈ ਮਾਡਲ ਹੈ।
ਠੀਕ ਹੈ ਜੀ।
ਸੱਤ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਠੀਕ ਮਿੱਤਰੋ, ਡਿਮਾਂਡ ਸੱਤ ਲੱਖ ਚਾਲੀ ਹਜ਼ਾਰ ਰੁਪਏ ਤੇ ਜਿਸ ਕਿਸੇ ਬਾਈ ਨੇ ਖਰੀਦਣਾ ਹੋਵੇ, ਬਾਈ ਮੌਕੇ ਤੇ ਮਾਨਤਾਨ ਵੀ ਫੁੱਲ ਕਰ ਦੇਣਗੇ। ਤੁਸੀਂ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ, ਟਾਇਰ ਬਿਲਕੁਲ ਨਵੇਂ ਪਏ ਨੇ ਤੇ ਬਹੁਤ ਵਧੀਆ ਕੰਡੀਸ਼ਨ ਆ, ਸਾਫ ਸੁਥਰਾ tractor ਹੈਗਾ। ਤੇ ਤੁਸੀਂ ਆਹ ਵੀ ਸਟਿੱਕਰ ਵੀ ਵੇਖ ਸਕਦੇ ਹੋ, ਸਟਿੱਕਰ ਵੀ ਲੱਗਿਆ ਹੋਇਆਗਾ tractor ਤੇ, ਨਵਾਂ tractor ਹੈਗਾ। ਤੇ ਅੱਗੇ ਬਾਈ ਕੋਲ ਖੜਾਗਾ farm tractor ਸੱਠ ਪਚਵੰਜਾ। ਤੇ ਪਹਿਲਾਂ ਤੁਸੀਂ ਵੇਖੋ ਇਹ ਤੇ ਘੋੜਾ ਬੈਂਪਰ ਲੱਗਿਆ ਹੋਇਆਗਾ। ਤੇ ਬਾਈ ਜੇ ਆਪਾਂ ਗੱਲ ਕਰ ਲਈਏ ਇਕੱਲੇ ਘੋੜਾ ਬੈਂਪਰ ਦੀ, ਇਹ ਕਿੰਨੇ ਕੁ ਰੁਪਈਆਂ ਦੇ ਵਿੱਚ ਲੱਗ ਜਾਂਦਾ?
ਇਹ ਪੰਦਰਾਂ ਕੁ ਹਜ਼ਾਰ ਰੁਪਏ ਦਾ ਲੱਗਦਾ ਜੀ।
ਠੀਕ ਹੈ ਜੀ, ਤੇ ਵਧੀਆ ਇਹਦੇ ਵੀ ਤੁਸੀਂ ਦੇਖ ਸਕਦੇ ਹੋ ਫਾਈਬਰ ਦੀ ਛਤਰੀ ਜਿਵੇਂ ਉਹਦੇ ਲੱਗੀ ਹੋਈ ਸੀ ਲਾਈਟਾਂ ਵਗੈਰਾ, ਉਵੇਂ ਇਸ tractor ਦੀ ਵੀ ਵੇਖ ਸਕਦੇ ਹੋ, ਵਧੀਆ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋਗੇ। ਸਾਈਡ ਗੇਅਰ ਦੇ ਵਿੱਚ ਆ ਜਾਂਦਾ ਇਹ ਵੀ। ਇੰਜਨ ਗੇਅਰ ਪੱਖੋਂ ਕਿਵੇਂ ਹੈ ਜੀ ਇਹ tractor?
ਓਕੇ ਜੀ, ਓਕੇ ਇੰਜਨ ਗੇਅਰ ਦਾ।
ਠੀਕ ਹੈ ਜੀ, ਤੇ ਮੂਹਰੇ ਵੀ ਤੁਸੀਂ ਮਿੱਤਰੋ ਵੇਖ ਸਕਦੇ ਹੋ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਗੱਲ ਕਰ ਲਈ ਜੀ ਆਪਾਂ ਇਹਦੀ ਮਾਡਲ ਦੀ,
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਛੇ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ।
ਛੇ ਲੱਖ ਚਾਲੀ ਹਜ਼ਾਰ ਰੁਪਏ ਮਿੱਤਰੋ ਡਿਮਾਂਡ ਕੀਤੀ ਗਈ ਆ। ਤੁਸੀਂ ਵੇਖ ਸਕਦੇ ਹੋਗੇ ਆਹ ਟੂਲ ਵਗੈਰਾ ਸਾਰਾ ਕੁਝ tractor ਓਰੀਜਨਲ tractor ਪਿਆ ਗਾ, ਵਧੀਆ ਟਾਇਰ ਪਏ ਨੇਗੇ। ਤੇ ਮਿੱਤਰੋ ਜਿਸ ਕਿਸੇ ਨੇ ਇਹ ਤਿੰਨੇ tractor ਖਰੀਦਣੇ ਹੋਣ, ਫਾਰਮ ਸੱਠ ਪਚਵੰਜਾ ਤੇ koboto tractor ਤੇ New holland ਛੱਤੀ ਤੀਹ, ਇਹ ਤਿੰਨਾਂ ਟਰੈਕਟਰਾਂ ਚੋਂ ਬਾਈ ਫੁੱਲ ਡਿਸਕਾਊਂਟ ਕਰਨਗੇ। ਤੇ ਜਿਸ ਕਿਸੇ ਵੀਰ ਨੇ ਖਰੀਦਣਾ ਹੋਇਆ ਉਹ ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ ਗਾ, ਉੱਥੋਂ ਬਾਈ ਦੇ ਨਾਲ ਸੰਪਰਕ ਕਰ ਸਕਦੇ ਨੇ।
ਤੇ ਮਿੱਤਰੋ, ਅੱਗੇ ਬਾਈ ਕੋਲ ਖੜਾ ਗਾ tractor swraj ਨੌ ਸੌ ਤਰੇਹਠ। ਤੁਸੀਂ ਇਹ tractor ਦੀ ਪਹਿਲਾਂ ਤਾਂ ਲੁੱਕ ਵੇਖੋ, ਬਹੁਤ ਘੈਂਟ ਇਹਦੀ ਲੁੱਕ ਬਣੀ ਹੋਈ ਹੈਗੀ। ਤੇ ਬਾਈ, ਇਹ ਤੇ ਗੱਲ ਕਰ ਲਈ ਆਪਾਂ ਮਾਡਲ ਦੀ, ਕਿੰਨਾ ਮਾਡਲ ਆ?
ਇਹ ਵੀਹ ਮਾਡਲ ਹੈ ਜੀ, ਦੋ ਹਜ਼ਾਰ ਵੀਹ ਮਾਡਲ।
ਮਤਲਬ ਕਿ ਮਿੱਤਰੋ, ਤੁਸੀਂ ਵੇਖ ਸਕਦੇ ਹੋ, ਮਾਡਲ ਕੋਈ ਬਾਹਲਾ ਪੁਰਾਣਾ ਨਹੀਂ ਹੈਗਾ, ਦੋ ਸਾਲ ਹੀ ਤਿੰਨ ਸਾਲ ਪੁਰਾਣਾ ਹੈਗਾ। ਤੇ ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਤਾਂ ਤੁਸੀਂ ਆਹ ਦੇਖੋ ਇੱਥੋਂ ਕਿੰਨੀ ਵਧੀਆ ਇਹਦੀ ਕੰਡੀਸ਼ਨ ਪਈ ਹੈ। ਇੱਥੋਂ ਫਰਸ਼ ਤੇ ਇਹਦੇ ਪਤਾ ਲੱਗ ਜਾਂਦਾ ਹੁੰਦਾ ਗਾ ਕਿ ਇਹ tractor ਨਵੀਂ ਕੰਡੀਸ਼ਨ ਦੇ ਵਿੱਚ ਪਿਆ ਗਾ। ਤੇ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਪਿਛਲੇ ਟਾਇਰ ਤੇ ਮੂਹਰਲੇ ਟਾਇਰ ਤਾਂ ਬਿਲਕੁਲ ਨਵੇਂ ਪਏ ਆ। ਤੇ ਹੁਣ ਆਪਾਂ ਗੱਲ ਕਰ ਲਈ ਜੀ ਇਹਦੀ ਇੰਜਨ ਗੇਅਰ ਪੱਖੋਂ।
ਓਕੇ ਜੀ, ਓਕੇ ਜਮੀ ਇੰਜਨ ਗੇਅਰ ਦੇ।
ਤਸੱਲੀਦਾਰ ਮਿੱਤਰੋ tractor ਹੈਗਾ। ਤੇ ਇਹਦੀ ਛਤਰੀ ਜੀ ਐਵੇਂ ਮਿਲੂਗਾ tractor?
ਆਈ ਆਈ ਮਿਲੂ ਜੀ।
ਇਹ ਮਿੱਤਰੋ ਛਤਰੀ ਤੋਂ ਬਗੈਰ tractor ਹੈਗਾ ਤੇ ਐਵੇਂ ਮਿਲੂਗਾ। ਤੇ ਆਪਾਂ ਹੁਣ ਗੱਲ ਕਰ ਲਈ ਜੀ ਇਸ tractor ਦੀ ਡਿਮਾਂਡ ਦੀ ਜੀ।
ਛੇ ਲੱਖ ਅੱਸੀ ਹਜ਼ਾਰ ਰੁਪਏ ਜੀ।
ਮੌਕੇ ਤੇ ਵਧੀਆ ਮਾਨਤਾਨ ਕਰੋਗੇ?
ਹਾਂ ਜੀ ਹਾਂ, ਟਾਇਰ ਟੂਰ ਸਾਰਾ ਕੁਝ ਨਾਲ ਦੇ ਨੇ।
ਟਾਇਰ ਵਗੈਰਾ ਨਾਲ ਦੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਮਗਰਾਟ ਵੀ ਤੁਸੀਂ ਵੇਖ ਸਕਦੇ ਹੋ ਕਿ ਮਗਰਾਟ ਵਗੈਰਾ ਬਿਲਕੁਲ ਨਵੇਂ ਪਏ ਨੇ। ਤੇ ਆ ਪਿੱਛੋਂ ਕੰਡੀਸ਼ਨ ਵੇਖ ਸਕਦੇ ਹੋ tractor ਦੀ, ਬਹੁਤ ਕੰਡੀਸ਼ਨ ਤੇ ਸਾਫ਼ ਸੁਥਰੀ ਕੰਡੀਸ਼ਨ ਪਈ ਹੈਗੀ। ਤੇ ਜਿਸ ਕਿਸੇ ਨੇ ਇਹ tractor ਖਰੀਦਣਾ ਹੋਵੇ, ਆਪਾਂ ਬਾਈ ਦਾ ਸੰਪਰਕ ਨੰਬਰ ਟਾਈਟਲ ਦੇ ਵਿੱਚ ਲਿਖਿਆ ਹੋਏਗਾ ਤੇ ਉੱਥੋਂ ਬਾਈ ਨਾਲ ਸੰਪਰਕ ਕਰ ਸਕਦੇ ਨੇ। ਧੰਨਵਾਦ।